ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ YouTube channel Guri dairy farm Deepgarh ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕਵੈਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। 6280137325 ਮੇਰਾ ਮੋਬਾਈਲ ਨੰਬਰ ਹੈ ਬਾਈ ਜੀ। ਐਡ ਲਵਾਉਣ ਲਈ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਕਿਸੇ ਗਾਂ ਮੱਝ ਦੀ ਵੀ ਐਡ ਲਵਾਉਣੀ ਹੁੰਦੀ ਤਾਂ ਵੀ ਸੰਪਰਕ ਕਰਿਓ ਵੀਰੇ ਵੀਰ ਬਣੇ। ਤੇ ਆਪਾਂ ਤੁਹਾਡੇ ਲਈ ਅੱਜ ਬਾਈ ਜੀ ਪੰਜ ਟਰੈਕਟਰ ਲੈ ਕੇ ਆਏ ਆ। 8427725955 ਵੀਰ ਦਾ ਮੋਬਾਈਲ ਨੰਬਰ, ਇਸੇ ਵੀਰ ਦੇ ਸਾਰੇ ਟਰੈਕਟਰ ਆਗੇ। ਪਹਿਲਾ ਟਰੈਕਟਰ ਹੈਗਾ ਬਾਈ ਜੀ, ਮਹਿੰਦਰਾ ਮਾਡਲ ਹੈਗਾ, 1997 ਮਾਡਲ ਟਰੈਕਟਰ ਆ ਬਾਈ ਜੀ ਇਹ। 1997 ਮਾਡਲ ਆ ਟਰੈਕਟਰ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ ਇਹ। ਰੰਗ ਪੇਂਟ ਪੱਖੋਂ ਐਨ ਪੂਰੇ ਵਧੀਆ ਹਾਲਤ ਦਾ ਟਰੈਕਟਰ ਪਿਆ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈਗਾ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ 45 ਤੋਂ 50 ਪੈਸੇ ਟਰੈਕਟਰ ਦੇ ਟਾਇਰ ਪਿਆ, ਰੈਮ ਵਗੈਰਾ ਪੂਰੇ ਵਧੀਆ ਹਾਲਤ ਵਿੱਚ ਰੈਮ ਵਗੈਰਾ ਪਿਆ, ਸਾਰਾ ਟਰੈਕਟਰ ਪੂਰਾ ਵਧੀਆ ਓਕੇ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਬਾਹੀ ਤੇ ਚੱਲਿਆ ਹੋਇਆ ਵਾ, ਤੁਸੀਂ ਬਾਹ ਕੇ ਚੈੱਕ ਕਰਕੇ ਬਾਈ ਜੀ ਲਿਜਾ ਸਕਦੇ ਹੋ। ਸੈਲਫ ਸਟਾਰਟ ਟਰੈਕਟਰ ਹੈਗਾ ਤੇ ਰੇਟ ਇਹਦਾ ਹੈਗਾ ਬਾਈ ਜੀ ਬਿਲਕੁਲ ਜਾਇਜ਼, 1,80,000 ਰੁਪਏ ਡਿਮਾਂਡ ਆ ਬਾਈ ਜੀ ਟਰੈਕਟਰ ਦੀ। 1,80,000 ਰੁਪਏ ਡਿਮਾਂਡ ਹੈਗੀ, ਮੌਕੇ ਤੇ ਪੂਰਾ ਵਧੀਆ ਫੁੱਲ ਮਾਣ ਤਾਨ ਬਾਈ ਜੀ ਤੁਹਾਡਾ ਹੋ ਜਾਊਗਾ। ਅਗਲਾ ਸੰਦ ਬਾਈ ਜੀ ਆਪਣੇ ਕੋਲ ਹੈਗਾ ਫੋਰਡ ਟਰੈਕਟਰ, 8427725955 ਵੀਰ ਦਾ ਮੋਬਾਈਲ ਨੰਬਰ ਆ। ਤੇ ਬਾਈ ਜੀ ਮਾਡਲ ਹੈਗਾ ਟਰੈਕਟਰ ਦਾ 1994 ਮਾਡਲ ਟਰੈਕਟਰ ਹੈਗਾ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ। 1994 ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਹੀ ਬਿਲਕੁਲ ਓਰੀਜਨਲ ਪਿਆ ਗਾ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ ਹੈਗਾ ਬਾਈ ਜੀ। ਟਰੈਕਟਰ ਦੇ ਮਗਰਿਆੜ ਵਗੈਰਾ ਨਵੇਂ ਟਰੈਕਟਰ ਤੇ ਲੱਗੇ ਹੋਏ ਨੇ, ਮਗਰਿਆੜ ਵਗੈਰਾ ਨਵੀਂ ਕੰਡੀਸ਼ਨ ਦੇ ਲੱਗੇ ਹੋਏ ਹਨ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਚਾਰੋਂ ਟਾਇਰ ਕੰਪਨੀ ਦੇ ਟਾਇਰ ਆਗੇ, 45 ਤੋਂ 50 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ। ਇਹ ਟਰੈਕਟਰ ਵੀ ਬਾਹੀ ਤੇ ਚੱਲਿਆ ਹੋਇਆ ਵਾ। ਤੁਸੀਂ ਵੀ ਬਾਈ ਕੋਈ ਵੀ ਸੰਦ ਲੈਣਾ ਹੁੰਦਾ, ਮੇਰੇ ਵੀਰ ਬਣੇ ਬਾਹ ਕੇ ਚੈੱਕ ਕਰਕੇ ਲੈ ਕੇ ਜਾਇਆ ਕਰੋ। ਆਪਣੀ ਕਿਸੇ ਵੀ ਸੰਦ ਦੀ ਕੋਈ ਗਾਰੰਟੀ ਨਹੀਂ ਹੁੰਦੀ। ਤੇ ਚੈਨਲ ਨੂੰ ਸਬਸਕ੍ਰਾਈਬ ਮੇਰਾ ਵੀਰ ਬਣੇ ਜਰੂਰ ਕਰ ਲਿਆ ਕਰੋ, ਜੇ ਵੀਡੀਓ ਚੰਗੀ ਲੱਗਦੀ ਤਾਂ ਫੋਲੋ ਕਰਿਆ ਕਰੋ। ਰੇਟ ਇਹਦਾ ਹੈਗਾ ਬਾਈ ਜੀ 1,50,000 ਰੁਪਏ ਮੁੱਲ ਆ ਬਾਈ ਜੀ ਟਰੈਕਟਰ ਦਾ। 1,50,000 ਰੁਪਏ ਮੁੱਲ ਆ, ਮੌਕੇ ਤੇ ਪੂਰਾ ਵਧੀਆ ਫੁੱਲ ਮਾਣ ਤਾਨ ਹੋ ਜਾਊਗਾ। ਅਗਲਾ ਸੰਦ ਵੀ ਬਾਈ ਜੀ ਆਪਣੇ ਕੋਲੇ ਮਹਿੰਦਰਾ ਟਰੈਕਟਰ ਹੈਗਾ, 8427725955 ਵੀਰ ਦਾ ਮੋਬਾਈਲ ਨੰਬਰ ਬਾਈ ਜੀ। ਮਹਿੰਦਰਾ 585 DI model ਹੈਗਾ ਟਰੈਕਟਰ ਦਾ, 1999 ਮਾਡਲ ਟਰੈਕਟਰ ਹੈਗਾ ਬਾਈ ਜੀ। 1999 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ। ਰੰਗ ਪੇਂਟ ਪੱਖੋਂ ਪੂਰੀ ਸਾਫ਼ ਕੰਡੀਸ਼ਨ ਦਾ ਸਾਫ਼ ਸੁਥਰਾ ਟਰੈਕਟਰ ਪਿਆ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ। ਜਿੱਦਾਂ ਦਾ ਬਾਈ ਜੀ ਵੀਡੀਓ ਵਿੱਚ ਵੀਰ ਕਹਿੰਦਾ, ਆਪਾਂ ਉਦਾਂ ਦੇ ਟਰੈਕਟਰ ਤੁਹਾਨੂੰ ਦਿਖਾਵਾਂਗੇ। ਇਹ ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ। ਟਰੈਕਟਰ ਦੇ ਛੋਟਾ ਮਿਊਜ਼ਿਕ ਸਿਸਟਮ ਵੀ ਬਾਈ ਜੀ ਲੱਗਿਆ ਹੋਇਆ ਹੈਗਾ। ਸਾਰਾ ਟਰੈਕਟਰ ਬਿਲਕੁਲ ਵਧੀਆ ਪੂਰਾ ਓਰੀਜਨਲ ਪਿਆ ਹੈਗਾ। ਟਾਇਰਾਂ ਦੀ ਗੱਲ ਕਰੀਏ ਤਾਂ 45 ਤੋਂ 50 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ। 45 ਤੋਂ 50 ਪੈਸੇ ਟਰੈਕਟਰ ਦੇ ਟਾਇਰ ਪਏ ਆ। ਟਰੈਕਟਰ ਦੇ ਕਲੱਚ ਦੀ ਗੱਲ ਕਰੀਏ ਤਾਂ ਬਾਈ ਜੀ ਡਬਲ ਕਲੱਚ ਟਰੈਕਟਰ ਆ ਇਹ, ਡਬਲ ਕਲੱਚ ਟਰੈਕਟਰ ਆ। ਸਾਰਾ ਟਰੈਕਟਰ ਹੀ ਬਿਲਕੁਲ ਓਰੀਜਨਲ ਹੈਗਾ, ਬਾਹੀ ਤੇ ਚੱਲਿਆ ਹੋਇਆ ਵਾ। ਬਾਹ ਕੇ ਚੈੱਕ ਕਰਕੇ ਲੈ ਕੇ ਜਾਓ ਮੇਰੇ ਵੀਰ ਬਣੇ। ਤੇ ਡਿਮਾਂਡ ਇਹਦੀ ਹੈਗੀ ਆ 2 ਲੱਖ ਤੇ 35,000 ਰੁਪਇਆ ਮੁੱਲ ਆ ਬਾਈ ਜੀ ਟਰੈਕਟਰ ਦਾ। 2 ਲੱਖ ਤੇ 35,000 ਰੁਪਇਆ ਮੁੱਲ ਆ ਬਾਈ ਜੀ। ਮੌਕੇ ਤੇ ਪੂਰਾ ਵਧੀਆ ਫੁੱਲ ਮਾਣ ਤਾਣ ਤੁਹਾਡਾ ਹੋ ਜਾਊਗਾ। ਅਗਲਾ ਸੰਦ ਬਾਈ ਜੀ ਹੈਗਾ ਮਹਿੰਦਰਾ ਟਰੈਕਟਰ ਆਪਣੇ ਕੋਲੇ 595 DI, 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ 2004 ਮਾਡਲ ਟਰੈਕਟਰ ਹੈਗਾ ਬਾਈ ਜੀ, 2004 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ। ਸਾਰਾ ਟਰੈਕਟਰ ਹੀ ਬਿਲਕੁਲ ਓਰੀਜਨਲ ਪਿਆ ਹੈਗਾ, ਰੰਗ ਪੇਂਟ ਪੱਖੋਂ ਪੂਰੇ ਵਧੀਆ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ, ਬਹੁਤ ਜਾਨ ਚ ਟਰੈਕਟਰ ਬਾਈ ਜੀ। ਇਹ ਪੂਰਾ ਵਧੀਆ ਓਕੇ ਟਰੈਕਟਰ ਆ, ਮਹਿੰਦਰਾ 595 DI sarpanch tractor ਆ। ਇਹ ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ, ਡਬਲ ਕਲੱਚ ਟਰੈਕਟਰ ਆ। ਰੰਗ ਪੇਂਟ ਪੱਖੋਂ, ਇੰਜਨ ਗੇਅਰ ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ। ਪੂਰੇ ਵਧੀਆ ਹਾਲਤ ਦਾ ਟਰੈਕਟਰ ਪਿਆ, ਬਾਹੀ ਤੇ ਚੱਲਿਆ ਹੋਇਆ ਵਾ। ਟਾਇਰਾਂ ਦੀ ਗੱਲ ਕਰੀਏ ਆਪਾਂ ਤਾਂ ਚਾਰੋਂ ਟਾਇਰ ਕੰਪਨੀ ਦੇ ਟਾਇਰ ਨੇ ਬਾਈ ਜੀ। 55 ਪੈਸੇ ਤੋਂ ਉੱਤੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ, 55 ਪੈਸੇ ਤੋਂ ਉੱਤੇ ਟਾਇਰ ਪਏ ਆਗੇ, ਚਾਰੋਂ ਟਾਇਰ ਕੰਪਨੀ ਦੇ ਟਾਇਰ ਆਗੇ। ਰੇਟ ਦੀ ਗੱਲ ਕਰੀਏ, ਰੇਟ ਇਹਦਾ ਹੈਗਾ 3 ਲੱਖ ਤੇ 15,000 ਰੁਪਇਆ ਮੁੱਲ ਆ ਬਾਈ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਸੋਨਾਲੀਕਾ ਟਰੈਕਟਰ, 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ 2008 ਮਾਡਲ ਟਰੈਕਟਰ ਆ ਬਾਈ ਜੀ। ਇਹ ਪੰਜਾਬ ਨੰਬਰ ਦਾ ਟਰੈਕਟਰ ਆ, 2008 ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਆ, ਸਾਈਡ ਗੇਅਰ ਟਰੈਕਟਰ ਆ ਬਾਈ ਜੀ। ਟਰੈਕਟਰ ਦੇ ਫਾਈਬਰ ਹੁੱਡ ਵਗੈਰਾ ਟਰੈਕਟਰ ਦੇ ਲੱਗੀ ਹੋਈ ਆ, ਐਨ ਪੂਰੀ ਵਧੀਆ ਹਾਲਤ ਦਾ ਟਰੈਕਟਰ ਪਿਆ ਬਾਈ ਜੀ। ਪੂਰਾ ਓਕੇ ਟਰੈਕਟਰ ਆ, ਜ਼ੋਰ 'ਚ ਟਰੈਕਟਰ ਆ, ਸਾਰਾ ਟਰੈਕਟਰ ਬਿਲਕੁਲ ਓਰੀਜਨਲ ਪਿਆ ਹੈਗਾ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ 50 ਤੋਂ 55 ਪੈਸੇ ਟਰੈਕਟਰ ਦੇ ਟਾਇਰ ਪਏ ਆ, ਬਾਹੀ ਤੇ ਚੱਲਿਆ ਹੋਇਆ ਵਾ। ਤੁਸੀਂ ਵੀ ਵਾਹ ਕੇ ਚੈੱਕ ਕਰਕੇ ਆਪਦਾ ਲਿਜਾ ਸਕਦੇ ਹੋ ਬਾਈ ਜੀ। ਰੰਗ ਪੇਂਟ ਪੱਖੋਂ ਪੂਰਾ ਫੁੱਲ ਓਕੇ ਆ, ਪੰਜਾਬ ਨੰਬਰ ਦਾ ਟਰੈਕਟਰ ਆ, ਫਾਈਬਰ ਹੁੱਡ ਵੀਰੇ ਨਾਲ ਦੇਣੀ ਆ ਇਹਦੇ। ਰੇਟ ਇਹਦਾ ਹੈਗਾ, ਰੇਟ ਬਹੁਤ ਹੀ ਜ਼ਿਆਦਾ ਜਾਇਜ਼ ਆ, 3 ਲੱਖ ਤੇ 10,000 ਰੁਪਇਆ ਬਾਈ ਜੀ ਟਰੈਕਟਰ ਦਾ ਮੁੱਲ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮੇਰੇ ਵੀਰੋ, ਜੇ ਤੁਸੀਂ ਵੀ ਕੋਈ ਇੱਦਾਂ ਦੀ ਐਡ ਕਰਵਾਉਣੀ ਹੁੰਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰਿਆ ਕਰੋ। 6280137325 ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਚੈਨਲ ਨੂੰ ਮੇਰਾ ਵੀਰੋ ਨੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਆ ਕਰੋ। ਇੰਸਟਾਗ੍ਰਾਮ ਤੇ ਵੀ ਆਪਣਾ ਚੈਨਲ ਆ Guri dairy farm deepgarh। ਕਿਸੇ ਦੁਕਾਨ ਵਗੈਰਾ ਦੀ ਐਡ ਲਵਾਉਣੀ ਹੈ ਤਾਂ ਵੀ ਸੰਪਰਕ ਕਰੋ। ਧੰਨਵਾਦ।